ਮਾਨਯੋਗ ਮੁੱਖ ਮੰਤਰੀ ਪੰਜਾਬ ਮੇਰੇ ਛੋਟੇ ਵੀਰ ਭਗਵੰਤ ਸਿੰਘ ਮਾਨ ਜੀ, ਸਮਾਜਵਾਦੀ ਪਾਰਟੀ ਦਾ ਬੁਲਾਰਾ ਹੋਣ ਦੇ ਨਾਤੇ ਤੇ ਕੇਂਦਰ 'ਚ ਸਾਡਾ ਗੱਠਜੋੜ ਹੋਣ ਕਾਰਨ ਮੈਂ ਆਪ ਜੀ ਨੂੰ ਇੱਕ ਸੁਝਾਅ ਦੇਣਾ ਕਿ ਪੰਜਾਬ ਦੇ ਵਿੱਚ ਜਿਹੜਾ ਮਾਹੌਲ ਲੁੱਟਾਂ ਖੋਹਾਂ ਦਾ ਬਣਿਆ ਹੋਇਆ, ਨਸ਼ੇ ਦਾ ਬਣਿਆ ਹੋਇਆ, ਪਿਛਲੇ ਕਈ ਘਟਨਾਵਾਂ ਦੇ ਵਿੱਚ ਆਮ ਆਦਮੀ ਪਾਰਟੀ 'ਚ ਸ਼ਾਮਲ ਕੁਝ ਕਾਲੀਆਂ ਭੇਡਾਂ ਜਿੱਥੇ ਚਿੱਟੇ ਦੇ ਕਾਰੋਬਾਰ 'ਚ ਰੰਗੇ ਹੱਥੀਂ ਫੜੀਆਂ ਗਈਆਂ ਨੇ, ਉੱਥੇ ਹੀ ਭ੍ਰਿਸ਼ਟਾਚਾਰ ਦੇ ਵਿੱਚ ਵੀ ਵੱਡੇ ਪੱਧਰ ਦੇ ਉੱਤੇ ਹੁਣ ਸ਼ਾਮਲ ਹੋ ਗਈਆਂ ਨੇ। ਚਾਹੇ ਉਹ ਰੇਤ ਮਾਫੀਆ ਹੋਵੇ, ਟਰਾਂਸਪੋਰਟ ਮਾਫੀਆ ਹੋਵੇ, ਕੇਬਲ ਮਾਫੀਆ ਹੋਵੇ, ਲੈਂਡ ਮਾਫੀਆ ਹੋਵੇ, ਤੇ ਸ਼ਰੇਆਮ ਜਿਹੜਾ ਉਹ ਲੁੱਟਾਂ ਖੋਹਾਂ ਹੋ ਰਹੀਆਂ ਨੇ ਜਿਹੜੀਆਂ ਪੰਜਾਬ ਦੇ ਵਿੱਚ, ਇਹਦੇ ਪਿੱਛੇ ਕੋਈ ਨਾ ਕੋਈ ਨੈਕਸਸ, ਜਿੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਬਦਨਾਮ ਕਰਨ ਲਈ, ਉੱਥੇ ਹੀ ਪੰਜਾਬ ਨੂੰ ਅਸ਼ਾਂਤ ਘੋਸ਼ਿਤ ਕਰਵਾਉਣ ਲਈ, ਪੰਜਾਬ ਨੂੰ ਮਾੜਾ ਗਰਦਾਨਣ ਲਈ ਇਹ ਸਾਜ਼ਿਸ਼ਾਂ ਪੰਜਾਬ ਪੁਲਿਸ 'ਚ ਤੇ ਹੋਰ ਵੱਖ-ਵੱਖ ਮਹਿਕਮਿਆਂ 'ਚ ਖਾਕੀ ਚੱਡੀ ਗੈਂਗ ਦੇ ਜਾਂ ਨੀਲੇ ਚਿੱਟਿਆਂ ਚੋਂ ਉਹ ਲੋਕ ਸ਼ਾਮਲ ਨੇ ਜਿਹੜੇ ਉਹਨਾਂ ਦੁਆਰਾ ਭਰਤੀ ਕੀਤੇ ਗਏ, ਉਹਨਾਂ ਦੁਆਰਾ ਨਜਾਇਜ਼ ਢੰਗ ਨਾਲ ਤਰੱਕੀਆਂ ਦੇ ਕੇ ਵੱਡੀਆਂ ਪੋਸਟਾਂ ਤੇ ਬਿਠਾਏ ਗਏ, ਉਹ ਅੱਜ ਵੀ ਉਹੀ ਕੰਮ ਕਰ ਰਹੇ ਨੇ। ਮੈਂ ਪੰਜਾਬ ਦੇ ਲੋਕਾਂ ਨੂੰ ਪੰਜਾਬ ਦੀ ਸ਼ਾਂਤੀ ਲਈ, ਪੰਜਾਬ 'ਚ ਭ੍ਰਿਸ਼ਟਾਚਾਰ ਨੂੰ ਖਤਮ ਕਰਨ ਵਾਸਤੇ ਤੁਹਾਨੂੰ ਸੁਝਾਅ ਦੇਣਾ ਕਿ ਇਹ ਜਿਹੜਾ ਮਾਫੀਆ ਇਹ ਤੁਹਾਡੇ ਦਰਮਿਆਨ ਵੀ ਆ ਰਿਹਾ, ਉੱਥੇ ਹੀ ਜਿਹੜੀ ਅਕਲੀਆਂ ਕਲਾਂ ਦੇ ਵਿੱਚ ਨੌਜਵਾਨ ਮੁੰਡੇ ਨੂੰ ਦਰੜ ਕੇ ਦੀਪ ਬੱਸ, ਉਹਦੀ ਹੱਡੀ ਵੀ ਅੱਗੇ ਕਹਿੰਦੇ ਨਾਲ ਫਸੀ ਰਹੀ ਬੋਨਟ ਦੇ ਵਿੱਚ ਆਪਣਾ, ਤੇ ਡਰਾਈਵਰ ਬੇਫਿਕਰ ਸਵਾਰੀਆਂ ਚੁੱਕਦਾ ਰਿਹਾ।
ਇਹ ਜਿਹੜਾ ਵਰਤਾਰਾ ਵਾਪਰਿਆ ਵਾ, ਮੈਂ ਇਹਦੀ ਸਖਤ ਸ਼ਬਦਾਂ 'ਚ ਨਿਖੇਧੀ ਕਰਦਾ, ਨਿੰਦਿਆ ਕਰਦਾ। ਮੈਂ ਤੁਹਾਡੇ ਤੋਂ ਮੰਗ ਕਰਦਾ ਕਿ ਇਸ ਦੀਪ ਬੱਸ ਨੂੰ ਤੁਰੰਤ ਪ੍ਰਭਾਵ ਨਾਲ ਬੈਨ ਕਰਕੇ, ਬੰਦ ਕਰਕੇ, ਹੁਣ ਤੱਕ ਜਿੰਨੇ ਵੀ ਦੀਪ ਬੱਸ ਦੇ ਨਾਲ ਐਕਸੀਡੈਂਟ 'ਚ ਲੋਕ ਮਰੇ ਨੇ, ਉਹਨਾਂ ਦੇ ਪਰਿਵਾਰਾਂ ਨੂੰ ਘੱਟੋ ਘੱਟ 20-20 ਕਰੋੜ ਰੁਪਈਆ ਜਿਹੜਾ ਦਿੱਤਾ ਜਾਵੇ ਔਰ ਇਹ ਰੁਪਈਆ ਦੀਪ ਬੱਸ ਕੰਪਨੀ ਦੇ ਮਾਲਕ ਦੀ ਸਾਰੀ ਜਾਇਦਾਦ ਕੁਰਕ ਕਰਕੇ ਇਹ ਰੁਪਈਆ ਮੁਆਵਜ਼ਾ ਦਿੱਤਾ ਜਾਵੇ ਤੇ ਜਿਹੜੇ ਡਰਾਈਵਰ ਇਹਨਾਂ ਕਤਲਾਂ 'ਚ ਸ਼ਾਮਲ ਰਹੇ ਨੇ, ਉਹਨਾਂ ਨੂੰ ਕਿਸੇ ਪ੍ਰਕਾਰ ਦਾ ਕੋਈ ਲਾਭ ਨਾ ਦਿੱਤਾ ਜਾਵੇ ਡਰਾਈਵਰ ਹੋਣ ਦਾ, ਕਿਉਂਕਿ ਇਹਨਾਂ ਨੇ ਡਰਾਈਵਰ ਹੋਣ ਦੇ ਨਾਤੇ ਉਹ ਫਰਜ਼ ਨਹੀਂ ਨਿਭਾਇਆ। ਜਦੋਂ ਕਿਤੇ ਐਕਸੀਡੈਂਟ ਹੋ ਜਾਵੇ ਭੁੱਲ ਭੁਲੇਖੇ, ਤਾਂ ਡਰਾਈਵਰ ਕਦੇ ਮੌਕੇ ਤੋਂ ਨਹੀਂ ਭੱਜਦੇ, ਉਹ ਪੀੜਤ ਵਿਅਕਤੀ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਨੇ। ਪਰ ਜੋ ਇਹ ਵਰਤਾਰਾ ਵਾਪਰਿਆ, ਇਹ ਕਤਲ ਹੈ, ਇਹ ਹੰਕਾਰ ਤੇ ਸੱਤਾ ਦਾ ਨਸ਼ਾ ਹੈ ਔਰ ਇਸ ਹੰਕਾਰ ਤੇ ਸੱਤਾ ਦਾ ਨਸ਼ਾ ਨੂੰ ਖਤਮ ਕਰਨ ਲਈ ਇਹ ਟਰਾਂਸਪੋਰਟ ਮਾਫੀਏ ਦੇ ਜਿਹੜੇ ਲੋਕ ਨੇ, ਜਿਹੜੇ ਗੁੰਡਾਗਰਦੀ ਕਰਦੇ ਨੇ, ਜਿਹੜੇ ਇਹੋ ਜਿਹੇ ਕਤਲ ਕਰਕੇ ਘਿਨਾਉਣੀ ਹਰਕਤ ਕਰਦੇ ਨੇ, ਇਹਨਾਂ ਦੀਆਂ ਟਰਾਂਸਪੋਰਟਾਂ ਨੂੰ ਜ਼ਬਤ ਕੀਤਾ ਜਾਵੇ, ਇਹਨਾਂ ਦੀਆਂ ਜਾਇਦਾਦਾਂ ਨੂੰ ਜ਼ਬਤ ਕੀਤਾ ਜਾਵੇ ਤੇ ਪੀੜਤ ਪਰਿਵਾਰ ਦੇ ਮੈਂਬਰਾਂ ਨੂੰ 20-20 ਕਰੋੜ ਰੁਪਈਆ ਜਿਹੜਾ ਉਹ ਮੁਆਵਜ਼ਾ ਦਿੱਤਾ ਜਾਵੇ, ਭਾਵੇਂ ਉਹ ਔਰਬਿਟ ਬੱਸ ਵਾਲੇ ਹੋਣ, ਭਾਵੇਂ ਉਹ ਕੋਈ ਹੋਰ ਬੱਸ ਵਾਲੇ ਹੋਣ, ਜਿਨ੍ਹਾਂ ਨੇ ਵੀ ਇਹੋ ਜਿਹੀਆਂ ਘਿਨਾਉਣੀਆਂ ਹਰਕਤਾਂ ਕੀਤੀਆਂ ਤੇ ਸਰਕਾਰ ਦੇ ਬਲ ਦੇ ਉੱਤੇ ਆਪਣੇ ਆਪ ਨੂੰ ਬਚਾਇਆ, ਉਹਨਾਂ ਪੀੜਤ ਪਰਿਵਾਰਾਂ ਨੂੰ ਮਜਬੂਰ ਕੀਤਾ ਥੋੜ੍ਹੇ ਥੋੜ੍ਹੇ ਪੈਸਿਆਂ ਤੇ ਰਾਜੀਨਾਮੇ ਕਰਨ ਲਈ, ਕਿਉਂਕਿ ਸਰਕਾਰ 'ਚ ਸੱਤਾ 'ਚ ਹੁੰਦਿਆਂ ਤੇ ਕੁਰਸੀ ਤੇ ਬੈਠੇ ਉਹ ਲਾਲਚੀ ਤੇ ਸੰਵਿਧਾਨ ਵਿਰੋਧੀ, ਸੰਵਿਧਾਨ ਦੀ ਸਹੁੰ ਖਾ ਕੇ ਇਹਨਾਂ ਦੀਆਂ ਜੁੱਤੀਆਂ ਚੱਟਣ ਵਾਲੇ ਅਧਿਕਾਰੀ, ਉਹਨਾਂ ਵਿਰੁੱਧ ਵੀ ਜਾਂਚ ਪੜਤਾਲ ਕਰਕੇ ਕਾਰਵਾਈ ਕੀਤੀ ਜਾਵੇ। ਉਹਨਾਂ ਦੀਆਂ ਵੀ ਜਾਇਦਾਦਾਂ ਜਿਹੜੀਆਂ ਕੁਰਕ ਕਰਕੇ ਇਹਨਾਂ ਪੀੜਤ ਪਰਿਵਾਰਾਂ ਨੂੰ 20-20 ਕਰੋੜ ਰੁਪਈਆ ਘੱਟ ਤੋਂ ਘੱਟ ਜਿਹੜਾ ਮੁਆਵਜ਼ਾ ਦਿੱਤਾ ਜਾਵੇ। ਵੱਧ ਦੇ ਦਿਓ 50 ਕਰੋੜ, 100 ਕਰੋੜ, ਕਿਉਂਕਿ ਮਨੁੱਖ ਦੀ ਜੀਵਨ ਦੀ ਕੋਈ ਕੀਮਤ ਨਹੀਂ। ਤੇ ਉਹ ਤੁਹਾਡੀ ਬਹੁਤ ਮਿਹਰਬਾਨੀ ਹੈ। ਜੈ ਸਮਾਜਵਾਦ, ਜੈ ਭਾਰਤ।